ਹਾਂਜੀ ਅਸੀਂ ਤੁਹਾਡੇ ਕੋਲ ਪਹੁੰਚਣ ਵਾਲੇ ਹਾਂ ਤੁਹਾਡੀ ਲੋਕੇਸ਼ਨ ਦੇ ਕੋਲ ਹੀ ਹਾਂ ਦਸਾਂ ਮਿੰਟਾਂ ਵਿੱਚ ਦੀ ਆ ਗਏ।
ਆ ਛੇਤੀ ਆਓ ਹੈ ਸ਼ੂਟ ਸ਼ੁਰੂ ਕਰਨਾ ਫਿਰ
ਹਾਂਜੀ ਠੀਕ ਹੈ।
ਯਾਰ ਕਿਆ ਉਹ ਕਿੱਥੇ ਰਹਿ ਗਈਆਂ ਘੰਟਾ ਹੋ ਗਿਆ ਆਪਣੇ ਹੀਰੋ ਤੰਗ ਹੋ ਰਹੇ ਆ।
ਕਰਦਾ ਮੈਂ ਯਾਰ ਕਾਲ
ਪੁੱਛ ਯਾਰ।
ਹਾਂਜੀ ਬਸ ਆ ਗਏ ਤੁਹਾਡੇ ਕੋਲ ਦਸ ਮਿੰਟਾਂ ਵਿੱਚ।
ਉਹ ਯਾਰ 10-10 ਮਿੰਟ ਕਰੀ ਜਾਂਦੇ ਆ, ਘੰਟਾ ਹੋ ਗਿਆ। ਅੱਛਾ ਛੇਤੀ ਆਓ।
ਉਹ ਯਾਰ ਕਿੰਨਾ ਕੁ ਟਾਈਮ ਹੋਰ ਲਾਉਣਾ? ਮੈਨੂੰ ਠੰਡ ਲੱਗੀ ਜਾਂਦੀ ਆ। ਇੰਨਾ ਟਾਈਮ ਲੱਗਦਾ ਹੁੰਦਾ ਸ਼ੂਟਿੰਗ ਨੂੰ ਯਾਰ?
ਹੋਰ ਯਾਰ ਚੱਲ ਪੁੱਛਦੇ ਆਪਾਂ।
ਕਿੰਨਾ ਕੁ ਟਾਈਮ ਹੋਰ ਲਾਉਣਾ ਯਾਰ?
ਯਾਰ ਤੁਹਾਨੂੰ ਕਿਹਾ ਤਾਂ ਹੈ 10 ਕੁ ਮਿੰਟ ਹੋਰ ਲੱਗੂਗੇ।
ਉਹ ਨਾਲੇ ਯਾਰ ਤੁਸੀਂ ਇਹ ਸਮਾਨ ਦਿੰਦੇ ਹੋ ਪ੍ਰੋਪਰ ਦਾ ਦਿਆ ਕਰੋ ਆ ਬੈਲਟ ਦੇਖ ਲਓ, ਬੂਟ ਨਕਲੀ ਦੇਖ ਲਓ।
ਉਹ ਮੈਨੂੰ ਪਤਾ ਤੁਹਾਡੀ ਇੱਕ ਪੁਲਿਸ ਵਾਲੀ ਵੀਡੀਓ 15 ਮਿਲੀਅਨ ਵਿਊ ਕਰ ਗਈ। ਤੂੰ ਆਪਣੇ ਆਪ ਨੂੰ ਦਲਜੀਤ ਹੀ ਸਮਝਣ ਲੱਗ ਗਿਆ ਯਾਰ। ਕਰਦਾ ਮੈਂ ਫੋਨ।
ਹੈਲੋ।
ਉਹ ਸੱਚੀ ਸੱਚੀ ਦੱਸੋ ਕਿੱਥੇ ਰਹਿ ਗਈਆਂ?
ਉਹ ਅਸੀਂ ਆ ਗਈਆਂ, ਤਿੰਨ ਜਾਣੀ ਐਕਟਿਵਾ ਤੇ ਆਈਆਂ ਅਸੀਂ, ਸਾਡਾ ਚਲਾਨ ਕੱਟੇ ਜਾਣਾ, ਮੂਹਰੇ ਪੁਲਿਸ ਖੜੀ ਆ।
ਉਹ ਓਏ ਪੁਲਿਸ ਵਾਲੇ ਥੋੜੀ ਐ ਇਹ ਤਾਂ ਹੀਰੋ ਹੈ ਹੀਰੋ ਇਹਨਾਂ ਨਾਲੇ ਤਾਂ ਤੁਹਾਡੀਆਂ ਵੀਡੀਓ ਬਣਾਉਣੀ ਆ ਛੇਤੀ ਆਓ।